ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਾਲੇ ਧਾਗੇ ਦੇ ਬਾਰੇ ਕਿ ਸੱਤ ਗੰਢਾਂ ਵਾਲਾ ਕਾਲਾ ਧਾਗਾ ਲੈਣਾ ਹੈ। ਇਸ ਦੇ ਨਾਲ ਤੁਸੀਂ ਜੋ ਵੀ ਮੰਗ ਲਓਗੇ ਤੁਹਾਨੂੰ ਉਹੀ ਮਿਲ ਜਾਵੇਗਾ, ਤੁਹਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਇੱਕ ਮੈਜੀਕਲ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਕਿਸੇ ਨੂੰ ਵੀ ਆਪਣਾ ਬਣਾ ਸਕਦੇ ਹੋ। ਇਹ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਉਪਾਅ ਹੈ। ਕਹਿਣ ਦਾ ਭਾਵ ਇਹ ਹੈ ਜੀ ਕਿ ਤੁਸੀਂ ਕਿਸੇ ਨੂੰ ਵੀ ਆਪਣੇ ਵੱਸ ਵਿੱਚ ਕਰ ਸਕਦੇ ਹੋ। ਜਿਵੇਂ ਤੁਹਾਡੀ ਕੋਈ ਇੱਛਾ, ਮਨੋਕਾਮਨਾ ਹੁੰਦੀ ਹੈ ਜੋ ਕਿ ਕਾਫੀ ਲੰਮੇ ਸਮੇਂ ਤੋਂ ਪੂਰੀ ਨਹੀਂ ਹੋਈ ਹੁੰਦੀ, ਉਹ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀ ਇੱਛਾ ਨੂੰ ਵੀ ਪੂਰਾ ਕਰ ਸਕਦੇ ਹੋ। ਇਸ ਦੇ ਨਾਲ ਤੁਸੀਂ ਆਪਣੇ ਕਾਲੇ ਧਾਗੇ ਦੇ ਨਾਲ ਇੱਕ ਛੋਟਾ ਜਿਹਾ ਉਪਾਅ ਕਰਕੇ ਛੋਟਾ ਜਿਹਾ ਕੰਮ ਕਰ ਸਕਦੇ ਹੋ। ਪਰ ਕਈ ਲੋਕ ਇਹ ਸੋਚਦੇ ਹਨ ਕਿ ਕਾਲਾ ਧਾਗਾ ਉਹੀ ਲੋਕ ਵਰਤਦੇ ਹਨ ਤੇ ਬੰਨ੍ਹਦੇ ਹਨ ਜਿਵੇਂ ਕਿ ਨਜ਼ਰ ਤੋਂ ਦੂਰ ਕੀਤਾ ਜਾਂਦਾ ਹੈ ਜਾਂ ਫਿਰ ਤਾਂ ਟੂਣੇ ਟੋਟਕੇ ਵਿੱਚ ਵਰਤਿਆ ਜਾਂਦਾ ਹੈ। ਪਰ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੂਰੇ ਵਿਸਥਾਰ ਦੇ ਨਾਲ ਦੱਸਾਂਗੇ ਕਿ ਕਾਲੇ ਧਾਗੇ ਦਾ ਇਹ ਉਪਾਅ ਕਰਨ ਦੇ ਨਾਲ ਤੁਸੀਂ ਆਪਣੇ ਮਨ ਦੀ ਕੋਈ ਵੀ ਇੱਛਾ ਹੋਵੇ, ਭਾਵੇਂ ਕੋਈ ਵੀ ਕੰਮ ਹੋਵੇ, ਪੂਰਾ ਕਰ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਕਿਸੇ ਨੂੰ ਵੀ ਆਪਣਾ ਬਣਾ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਨਾਲ ਕਰਨਾ ਹੈ ਤੇ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ, ਬਿਨਾਂ ਸਕਿਪ ਕੀਤੇ ਤੁਸੀਂ ਵੀਡੀਓ ਨੂੰ ਪੂਰਾ ਹੀ ਸੁਣਨਾ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਸੇ ਤਰ੍ਹਾਂ ਹੀ ਆਖਦੇ ਹਨ ਜੀ, ਕਾਲੇ ਧਾਗੇ ਦੇ ਨਾਲ ਤੁਸੀਂ ਨਜ਼ਰ ਦੋਸ਼ ਨੂੰ ਵੀ ਠੀਕ ਕਰ ਸਕਦੇ ਹੋ ਜਾਂ ਫਿਰ ਜਿਵੇਂ ਕਿ ਆਪਾਂ ਨੂੰ ਕਿਸੇ ਦਾ ਹੀ ਕਿਵੇਂ ਨਜ਼ਰ ਲੱਗ ਜਾਂਦੀ ਹੈ ਉਸ ਨੂੰ ਵੀ ਦੂਰ ਕਰ ਸਕਦੇ ਹਾਂ। ਇਸ ਦੇ ਨਾਲ ਨਾਲ ਤੁਹਾਡੀ ਜ਼ਿੰਦਗੀ ਵਿੱਚ ਤੁਸੀਂ ਆਪਣੀ ਜ਼ਿੰਦਗੀ ਵਿੱਚ ਜਿਵੇਂ ਬੜਾ ਜ਼ਿਆਦਾ ਸਟਰਗਲ ਕਰਦੇ ਹੋ, ਸਟਰਗਲ ਕਰਨ ਦੇ ਬਾਵਜੂਦ ਵੀ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਬਹੁਤ ਜ਼ਿਆਦਾ ਰੁਕਾਵਟਾਂ ਆਉਂਦੀਆਂ ਹਨ। ਇਸ ਸਮੇਂ ਦੇ ਵਿੱਚ ਤੁਸੀਂ ਆਪਣੇ ਘਰ ਵਿੱਚ ਬੈਠੇ ਬੈਠੇ ਹੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਦੀ ਇੱਕ ਖਾਸ ਗੱਲ ਇਹ ਹੈ ਜੀ ਕਿ ਇਹ ਉਪਾਅ ਕਰਦੇ ਸਮੇਂ ਤੁਹਾਡਾ ਇੱਕ ਰੁਪਏ ਦਾ ਵੀ ਖਰਚਾ ਨਹੀਂ ਹੋਣ ਵਾਲਾ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕੀ ਚਾਹੀਦਾ ਹੈ? ਕਾਲਾ ਧਾਗਾ, ਤੇ ਕਾਲਾ ਧਾਗਾ ਅਸੀਂ ਸਵਾ ਮੀਟਰ ਲੈਣਾ ਹੈ।
ਇਸ ਉਪਾਅ ਨੂੰ ਅਸੀਂ ਮੰਗਲਵਾਰ ਦੇ ਦਿਨ ਕਰਨਾ ਹੈ। ਜਿਵੇਂ ਤੁਸੀਂ ਮੰਗਲਵਾਰ ਦੇ ਦਿਨ ਇਸ ਉਪਾਅ ਨੂੰ ਕਰਨਾ ਹੈ ਤਾਂ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਬਾਜ਼ਾਰ ਤੋਂ ਲਿਆ ਕੇ ਕਾਲਾ ਧਾਗਾ ਘਰ ਵਿੱਚ ਰੱਖ ਸਕਦੇ ਹੋ। ਜੇਕਰ ਤੁਹਾਡੇ ਘਰ ਵਿੱਚ ਕਾਲਾ ਧਾਗਾ ਪਿਆ ਹੋਇਆ ਹੈ ਤਾਂ ਤੁਸੀਂ ਉਸ ਦਾ ਵੀ ਯੂਜ਼ ਕਰ ਸਕਦੇ ਹੋ। ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਜਿਵੇਂ ਅਸੀਂ ਆਪਣੀ ਇੱਛਾ ਪੂਰੀ ਕਰਨੀ ਚਾਹੁੰਦੇ ਹਾਂ ਜਾਂ ਫਿਰ ਅਸੀਂ ਆਪਣਾ ਕੋਈ ਸ਼ੁਭ ਕੰਮ ਸ਼ੁਰੂ ਕਰਨਾ ਚਾਹੁੰਦੇ ਹਾਂ, ਉਸ ਦੇ ਲਈ ਕਾਲਾ ਧਾਗਾ ਵੀ ਅਸੀਂ ਕਿਵੇਂ ਯੂਜ਼ ਕਰ ਸਕਦੇ ਹਾਂ, ਕਿਉਂਕਿ ਕਾਲਾ ਧਾਗਾ ਕਈਆਂ ਦਾ ਇਹ ਕਹਿਣਾ ਹੁੰਦਾ ਹੈ ਸਿਰਫ ਨਜ਼ਰ ਦੋਸ਼ ਨੂੰ ਦੂਰ ਕਰਨ ਦੇ ਲਈ ਵਰਤਿਆ ਜਾਂਦਾ ਹੈ, ਪਰ ਇਸ ਤਰ੍ਹਾਂ ਬਿਲਕੁਲ ਨਹੀਂ ਹੁੰਦਾ। ਇਹ ਉਪਾਅ ਜਿਹੜਾ ਹੈ ਇਹ ਕਾਲੇ ਧਾਗੇ ਦੇ ਨਾਲ ਹੀ ਕਰਨਾ ਹੈ। ਜੇ ਇਸੇ ਤਰੀਕੇ ਨਾਲ ਕਰੋਗੇ ਜਿਵੇਂ ਤੁਹਾਨੂੰ ਦੱਸ ਰਹੇ ਹਾਂ, ਉਸੇ ਤਰੀਕੇ ਨਾਲ ਹੀ ਕਰਨਾ ਹੈ, ਤੁਹਾਨੂੰ ਰਿਜ਼ਲਟ ਸੌ ਪ੍ਰਤੀਸ਼ਤ ਮਿਲ ਜਾਵੇਗਾ। ਇਸੇ ਤਰ੍ਹਾਂ ਜੇਕਰ ਹਸਬੈਂਡ ਵਾਈਫ ਦੇ ਵਿੱਚ ਡੇਲੀ ਦੀ ਲੜਾਈ ਝਗੜੇ ਹੁੰਦੇ ਹਨ ਜਾਂ ਫਿਰ ਤੁਹਾਡੀ ਪਤਨੀ ਪਹਿਲਾਂ ਤੁਹਾਡੇ ਕਹਿਣੇ ਵਿੱਚ ਸੀ ਪਰ ਹੁਣ ਕਹਿਣੇ ਵਿੱਚ ਨਹੀਂ ਹੈਗੀ, ਫਿਰ ਤੁਹਾਡੇ ਘਰ ਦਾ ਜਿਹੜਾ ਬੱਚਾ ਹੈ ਬਹੁਤ ਜ਼ਿਆਦਾ ਜ਼ਿੱਦ ਕਰਦਾ ਹੈ, ਤੁਹਾਡਾ ਕਹਿਣਾ ਨਹੀਂ ਮੰਨਦਾ, ਉਸ ਦਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ, ਤਾਂ ਵੀ ਜੇਕਰ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਕਰਨ ਦੇ ਨਾਲ ਤੁਹਾਨੂੰ ਇੱਕਦਮ ਬੜਾ ਵਧੀਆ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਇਸ ਉਪਾਅ ਨੂੰ ਕਰਨਾ ਕਿਵੇਂ ਹੈ। ਇਹ ਤਾਂ ਤੁਹਾਨੂੰ ਪਤਾ ਲੱਗ ਗਿਆ ਕਿ ਇਹ ਉਪਾਅ ਮੰਗਲਵਾਰ ਦੇ ਦਿਨ ਕਰਨਾ ਹੈ ਤੇ ਕਾਲੇ ਧਾਗੇ ਨਾਲ ਕਰਨਾ ਹੈ ਤੇ ਸਵਾ ਮੀਟਰ ਕਾਲਾ ਧਾਗਾ ਲੈਣਾ ਹੈ। ਇਸੇ ਤਰ੍ਹਾਂ ਜਿਹੜਾ ਧਾਗਾ ਤੁਸੀਂ ਲੈ ਕੇ ਆਏ ਹੋ ਉਸ ਧਾਗੇ ਨੂੰ ਤੁਸੀਂ ਲੈ ਲਿਆ ਜਿਹੜਾ ਤੁਹਾਡੇ ਘਰ ਵਿੱਚ ਪਾਠ ਪੂਜਾ ਦਾ ਸਥਾਨ ਬਣਿਆ ਹੋਇਆ ਹੈ ਜਾਂ ਜਿੱਥੇ ਬੈਠ ਕੇ ਤੁਸੀਂ ਪਾਠ ਪੂਜਾ ਕਰਦੇ ਹੋ, ਪਰਮਾਤਮਾ ਨੂੰ ਯਾਦ ਕਰਦੇ ਹੋ, ਉਸ ਸਥਾਨ ਤੇ ਤੁਸੀਂ ਬੈਠ ਸਕਦੇ ਹੋ ਤੇ ਇਸ ਧਾਗੇ ਨੂੰ ਤੁਸੀਂ ਆਪਣੇ ਸੱਜੇ ਹੱਥ ਵਿੱਚ ਰੱਖ ਕੇ ਜਿਹੜੇ ਵੀ ਪਰਮਾਤਮਾ ਨੂੰ, ਦੇਵੀ ਦੇਵਤੇ ਨੂੰ ਮੰਨਦੇ ਹੋ, ਉਹਨਾਂ ਦੇ ਨਾਮ ਦਾ ਤੁਸੀਂ ਪਾਠ ਸਿਮਰਨ ਕਰ ਸਕਦੇ ਹੋ। ਦਸ ਪੰਦਰਾਂ ਮਿੰਟ ਜੋ ਵੀ ਤੁਸੀਂ ਪਾਠ ਪੂਜਾ ਸਿਮਰਨ ਵਾਹਿਗੁਰੂ ਦਾ ਕਰਦੇ ਹੋ ਜਾਂ moolmantar da jaap ਕਰਦੇ ਹੋ, ਪੰਦਰਾਂ ਮਿੰਟ ਤੁਸੀਂ ਉਹ ਕਰਨਾ ਹੈ। ਇਸੇ ਤਰ੍ਹਾਂ ਹੀ ਦਸ ਪੰਦਰਾਂ ਮਿੰਟ ਦਾ ਸਿਮਰਨ ਕਰਨ ਤੋਂ ਬਾਅਦ ਜਿਹੜੇ ਸੱਜੇ ਹੱਥ ਵਿੱਚ ਤੁਸੀਂ ਧਾਗਾ ਰੱਖਿਆ ਹੋਇਆ ਸੀ ਨਾ, ਉਸ ਮੁੱਠੀ ਨੂੰ ਖੋਲ੍ਹ ਕੇ ਉਸ ਧਾਗੇ ਦੀਆਂ ਤੁਸੀਂ ਉਸ ਧਾਗੇ ਨੂੰ ਨਾ ਨੌ ਗੰਢਾਂ ਮਾਰ ਲੈਣੀਆਂ ਹਨ। ਜਿਵੇਂ ਤੁਸੀਂ ਪਹਿਲੀ ਗੰਢ ਲਗਾਓਗੇ ਤਾਂ ਉਸ ਧਾਗੇ ਦੀ ਤੁਸੀਂ ਜੋ ਵੀ ਤੁਹਾਡੀ ਇੱਛਾ ਹੋਵੇਗੀ ਉਹ ਇੱਛਾ ਮਨ ਵਿੱਚ ਲਿਆ ਕੇ ਹੀ ਗੰਢ ਮਾਰਨੀ ਹੈ। ਜੇਕਰ ਅਗਲੀ ਜਦੋਂ ਤੁਸੀਂ ਦੂਸਰੇ ਨੰਬਰ ਤੇ ਗੱਠ ਲਗਾਓਗੇ ਤਾਂ ਉਸ ਤਰ੍ਹਾਂ ਹੀ ਉਸੇ ਸਮੇਂ ਜਿਵੇਂ ਤੁਸੀਂ ਕਿਸੇ ਨੂੰ ਆਪਣਾ ਬਣਾਉਣਾ ਹੈ, ਭਾਵ ਕਿ ਆਪਣੇ ਕਹਿਣੇ ਵਿੱਚ ਰੱਖਣਾ ਹੈ, ਤੁਹਾਡਾ ਕੋਈ ਪਰਿਵਾਰ ਦਾ ਮੈਂਬਰ ਹੈ ਜਾਂ ਬੱਚਾ ਕਹਿਣੇ 'ਚ ਨਹੀਂ ਰਹਿੰਦਾ, ਤੁਹਾਡੀ ਕੇਅਰ ਨਹੀਂ ਕਰਦਾ, ਤੁਹਾਡਾ ਧਿਆਨ ਨਹੀਂ ਦਿੰਦਾ, ਇਸੇ ਤਰੀਕੇ ਨਾਲ ਤੁਸੀਂ ਉਸ ਨੂੰ ਆਪਣਾ ਬਣਾਉਣਾ ਹੈ, ਉਹ ਤੁਹਾਡੀ ਕੇਅਰ ਕਰੇ, ਤੁਹਾਡੇ ਕਹਿਣੇ ਵਿੱਚ ਹੋ ਜਾਵੇ। ਇਸੇ ਤਰ੍ਹਾਂ ਦੂਸਰੀ ਗੱਠ ਲਗਾਉਣੀ ਹੈ, ਉਸ ਇਨਸਾਨ ਦਾ ਨਾਮ ਲੈਣਾ ਹੈ ਜਿਸ ਨੂੰ ਤੁਸੀਂ ਆਪਣਾ ਬਣਾਉਣਾ ਚਾਹੁੰਦੇ ਹੋ। ਜਿਵੇਂ ਤੁਸੀਂ ਪਹਿਲੀ ਗੱਠ ਲਗਾਈ ਸੀ ਉਸ ਸਮੇਂ ਆਪਣੀ ਇੱਛਾ ਨੂੰ ਪੂਰਾ ਕਰਨਾ ਚਾਹੁੰਦੇ ਸੀ, ਜੋ ਵੀ ਇੱਛਾ ਤੁਹਾਡੇ ਮਨ ਵਿੱਚ ਸੀ, ਤੇ ਗੱਠ ਲਗਾ ਲਈ। ਫਿਰ ਤੁਸੀਂ ਦੂਜੀ ਗੱਠ ਲਗਾਈ, ਜਿਸ ਨੂੰ ਬਣਾਉਣਾ ਚਾਹੁੰਦੇ ਹੋ ਆਪਣਾ, ਉਸ ਵਿਅਕਤੀ ਦਾ ਨਾਮ ਲੈ ਲਿਆ ਮਨ ਵਿੱਚ।
ਇਸੇ ਤਰੀਕੇ ਨਾਲ ਜੋ ਵੀ ਤੁਹਾਡੀਆਂ ਪ੍ਰੋਬਲਮਸ, ਮੁਸ਼ਕਿਲਾਂ ਹਨ, ਉਹਨਾਂ ਨੂੰ ਤੁਸੀਂ ਇੱਕ ਇੱਕ ਗੱਠ ਲਗਾਉਂਦੇ ਜਾਣਾ ਹੈ ਤੇ ਮਨ ਵਿੱਚ ਬੋਲਦੇ ਜਾਣਾ ਹੈ। ਜਿਵੇਂ ਤੁਸੀਂ ਨੌ ਗੱਠਾਂ ਲਗਾ ਲੈਂਦੇ ਹੋ, ਇਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਉਹਨਾਂ ਨੌ ਗੱਠਾਂ ਨੂੰ ਲਗਾ ਲਓਗੇ, ਲਗਾਉਣ ਤੋਂ ਬਾਅਦ ਤੁਸੀਂ ਇੱਕ ਦਸਵੀਂ ਗੰਢ ਲਗਾਉਣੀ ਹੈ। ਉਹ ਤੁਸੀਂ ਲਗਾਉਣੀ ਹੈ ਥੋੜ੍ਹਾ ਜਿਹਾ ਉੱਪਰ ਕਰਕੇ। ਜਦੋਂ ਉਹ ਗੰਢ ਲਗਾ ਲਓਗੇ ਤਾਂ ਇਸ ਧਾਗੇ ਦੀ ਤੁਹਾਨੂੰ ਇਸ ਤਰੀਕੇ ਨਾਲ ਮਾਲਾ ਇੱਕ ਤਿਆਰ ਹੋ ਜਾਵੇਗੀ, ਜਿਵੇਂ ਇੱਕ ਮਾਲਾ ਬਣ ਗਈ ਹੁੰਦੀ ਹੈ। ਇਸੇ ਤਰੀਕੇ ਨਾਲ ਧਾਗੇ ਨੂੰ ਜੇਕਰ ਤੁਸੀਂ ਕੋਈ ਨਹੀਂ ਪ੍ਰੋਬਲਮ ਹੈਗੀ ਤਾਂ ਉਸ ਵਿੱਚ ਤੁਸੀਂ ਇੱਦਾਂ ਲਗਾ ਸਕਦੇ ਹੋ। ਜੇਕਰ ਇਸ ਨੂੰ ਹੱਥ ਵਿੱਚ ਬੰਨੋਗੇ ਤਾਂ ਗਲ ਵਿੱਚ ਪਾਓਗੇ ਜਿੱਥੇ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਤਾਂ ਤੁਸੀਂ ਇਸ ਧਾਗੇ ਨੂੰ ਗਲ ਵਿੱਚ ਵੀ ਪਾ ਸਕਦੇ ਹੋ ਤੇ ਹੱਥ ਵਿੱਚ ਵੀ ਬੰਨ੍ਹ ਸਕਦੇ ਹੋ। ਕਈ ਲੋਕਾਂ ਨੂੰ ਇੱਦਾਂ ਹੁੰਦਾ ਹੈ ਜੀ ਕਿ ਸਾਨੂੰ ਪ੍ਰੋਬਲਮ ਇਹ ਹੈ ਤੇ ਇੱਥੇ ਕੋਈ ਵੇਖੇਗਾ ਤੇ ਪੁੱਛੇਗਾ ਕਿ ਇਹ ਤੁਸੀਂ ਕੀ ਬੰਨਿਆ ਹੋਇਆ ਹੈ। ਉਹ ਆਪਣੀ ਬਾਂਹ ਦੇ ਉੱਪਰ ਉੱਥੋਂ ਵੀ ਤੁਸੀਂ ਇਸ ਧਾਗੇ ਨੂੰ ਬੰਨ੍ਹ ਸਕਦੇ ਹੋ, ਜੋ ਕਿ ਕਿਸੇ ਨੂੰ ਨਜ਼ਰ ਨਾ ਆਵੇ ਤੇ ਨਾ ਹੀ ਕੋਈ ਉਹਨਾਂ ਤੋਂ ਪੁੱਛੇ। ਇਸ ਧਾਗੇ ਨੂੰ ਤੁਸੀਂ ਓਨਾ ਸਮਾਂ ਤੱਕ ਆਪਣੇ ਬੰਨੀ ਰੱਖਣਾ ਹੈ ਜਿੰਨਾ ਸਮਾਂ ਤੱਕ ਤੁਹਾਡੀ ਹਰ ਇੱਛਾ ਪੂਰੀ ਨਹੀਂ ਹੁੰਦੀ, ਹਰ ਮਨੋਕਾਮਨਾ ਪੂਰੀ ਨਹੀਂ ਹੁੰਦੀ। ਜਿਹੜੇ ਵਿਅਕਤੀ ਨੂੰ ਤੁਸੀਂ ਆਪਣਾ ਬਣਾਉਣਾ ਚਾਹੁੰਦੇ ਹੋ ਉਹ ਤੁਹਾਡਾ ਕਹਿਣਾ ਨਹੀਂ ਮੰਨਦਾ। ਜਿੰਨਾ ਸਮਾਂ ਤੱਕ ਉਹ ਤੁਹਾਡਾ ਕਹਿਣਾ ਮੰਨਣਾ ਸ਼ੁਰੂ ਨਹੀਂ ਕਰ ਦਿੰਦਾ, ਤੁਹਾਡੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਸਮਾਂ ਤੱਕ ਤੁਸੀਂ ਇਸ ਧਾਗੇ ਨੂੰ ਬੰਨੀ ਰੱਖਣਾ ਹੈ। ਇਸੇ ਤਰ੍ਹਾਂ ਜਿਵੇਂ ਮਹੀਨੇ ਦੇ ਬਾਅਦ ਕੁਝ ਦਿਨਾਂ ਦੇ ਬਾਅਦ ਤੁਹਾਡੀ ਇੱਛਾ ਪੂਰੀ ਹੋ ਗਈ, ਇਸ ਦੇ ਲਈ ਤੁਸੀਂ ਇਹ ਉਪਾਅ ਕਰ ਰਹੇ ਸੀ, ਉਹ ਮਨੋਕਾਮਨਾ ਪੂਰੀ ਹੁੰਦੀ ਹੈ, ਤਾਂ ਤੁਸੀਂ ਕੀ ਕਰਨਾ ਹੈ, ਇਸ ਧਾਗੇ ਨੂੰ ਉਤਾਰ ਕੇ ਜਿਹੜੇ ਧਾਰਮਿਕ ਸਥਾਨ ਤੇ ਤੁਸੀਂ ਜਾਂਦੇ ਹੋ ਜਾਂ ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਉੱਥੇ ਜਾ ਕੇ ਧਾਰਮਿਕ ਸਥਾਨ ਤੇ ਕਿਸੇ ਕੋਨੇ ਵਿੱਚ ਇਸ ਧਾਗੇ ਨੂੰ ਰੱਖ ਕੇ ਆ ਸਕਦੇ ਹੋ। ਸੋ ਇਹ ਤਾਂ ਸੀ ਜੀ ਪਹਿਲਾ ਉਪਾਅ। ਜੇਕਰ ਤੁਸੀਂ ਕਿਸੇ ਨੂੰ ਆਪਣਾ ਬਣਾਉਣਾ ਚਾਹੁੰਦੇ ਹੋ ਤਾਂ ਆਪਣੀ ਇੱਛਾ ਪੂਰੀ ਕਰਨੀ ਚਾਹੁੰਦੇ ਹੋ, ਇਸ ਉਪਾਅ ਨੂੰ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਦੂਜੇ ਉਪਾਅ ਦੀ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਹੜਾ ਆਪਣਾ ਕਾਰੋਬਾਰ ਦੇ ਵਿੱਚ ਤਰੱਕੀ ਕਰਨਾ ਚਾਹੁੰਦੇ ਹਨ, ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਕੋਈ ਵੀ ਆਪਣਾ ਕਾਰੋਬਾਰ ਸ਼ੁਰੂ ਕਰਦੇ ਹਾਂ ਤਾਂ ਉਹ ਕਾਰੋਬਾਰ ਦੇ ਵਿੱਚ ਰੁਕਾਵਟ ਆ ਜਾਂਦੀ ਹੈ, ਸਾਨੂੰ ਹਮੇਸ਼ਾ ਅਸਫਲਤਾ ਮਿਲਦੀ ਹੈ। ਉਸ ਦੇ ਲਈ ਕੀ ਕਰਨਾ ਹੈ ਜੀ, ਸੇਮ ਪ੍ਰੋਸੈਸ ਰਹੇਗਾ। ਕਾਲਾ ਧਾਗਾ ਸਵਾ ਮੀਟਰ ਹੈ, ਉਸ ਧਾਗੇ ਨੂੰ ਲੈ ਕੇ ਪਾਠ ਪੂਜਾ ਵਾਲੇ ਸਥਾਨ ਤੇ ਬੈਠ ਜਾਣਾ ਹੈ। ਜਿਵੇਂ ਤੁਹਾਨੂੰ ਦੱਸਿਆ ਹੈ, ਉਸ ਧਾਗੇ ਨੂੰ ਸੱਜੇ ਹੱਥ ਦੀ ਮੁੱਠੀ ਵਿੱਚ ਲੈ ਕੇ ਦਸ ਪੰਦਰਾਂ ਮਿੰਟ ਜਾਪ ਕਰਨਾ ਹੈ, ਜਿਹੜੇ ਵੀ ਧਰਮ ਨੂੰ ਪਰਮਾਤਮਾ ਨੂੰ ਮੰਨਦੇ ਹੋ। ਬਾਅਦ ਵਿੱਚ ਵੀ ਸੇਮ ਪ੍ਰੋਸੈਸ ਹੈ, ਉਸ ਧਾਗੇ ਦੀਆਂ ਤੁਸੀਂ ਉਸ ਧਾਗੇ ਦੀਆਂ ਤੁਸੀਂ ਨੌ ਗੱਠਾਂ ਮਾਰਨੀਆਂ ਹੈ ਤੇ ਆਪਣੀਆਂ ਆਪਣੀਆਂ ਪ੍ਰੋਬਲਮਸ ਤੇ ਆਪਣੀਆਂ ਆਪਣੀਆਂ ਮਨੋਕਾਮਨਾਵਾਂ ਉਸੇ ਤਰੀਕੇ ਨਾਲ ਬੋਲਦੇ ਜਾਣਾ ਹੈ। ਜਾਂ ਪਹਿਲਾਂ ਕਾਫੀ ਗ੍ਰਾਹਕ ਆਉਂਦੇ ਸੀ ਦੁਕਾਨਾਂ ਤੇ, ਗਾਹਕ ਪਹਿਲਾਂ ਨਾਲੋਂ ਘੱਟ ਚੁੱਕੇ ਹਨ, ਤਾਂ ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਹੋ। ਕਹਿਣ ਦਾ ਭਾਵ ਇਹੀ ਸੀ ਕਿ ਤੁਸੀਂ ਆਪਣੀ ਜੋ ਵੀ ਇੱਛਾ ਹੈ, ਜੋ ਵੀ ਵਿਸ਼ ਬੋਲਦੇ ਜਾਓਗੇ, ਉਹੀ ਨੌ ਗੱਠਾਂ ਲਗਾਉਣ ਦੇ ਬਾਅਦ ਵਿਸ਼ ਤੁਹਾਡੀ ਪੂਰੀ ਹੋ ਜਾਵੇਗੀ।
ਇਸ ਨੂੰ ਪੈਰ ਜਾਂ ਹੱਥ ਵਿੱਚ ਜੇਕਰ ਤੁਹਾਨੂੰ ਜਿੱਥੇ ਵੀ ਸਹੀ ਲੱਗਦਾ ਹੈ, ਉੱਥੇ ਹੀ ਬੰਨ੍ਹ ਸਕਦੇ ਹੋ। ਜਦੋਂ ਤੁਹਾਡੀ ਇੱਛਾ, ਜੋ ਵੀ ਵਿਸ਼ ਹੈ, ਪੂਰੀ ਹੋ ਜਾਵੇਗੀ, ਉਸ ਸਮੇਂ ਤੁਸੀਂ ਇਸ ਨੂੰ ਉਤਾਰ ਕੇ ਕਿਸੇ ਵੀ ਧਾਰਮਿਕ ਸਥਾਨ ਤੇ ਰੱਖ ਕੇ ਆ ਸਕਦੇ ਹੋ। ਕੁਝ ਹੀ ਦਿਨਾਂ ਬਾਅਦ ਤੁਹਾਡਾ ਸਰੀਰ ਤੰਦਰੁਸਤ ਹੋ ਜਾਵੇਗਾ। ਜੇਕਰ ਕਿਸੇ ਬਿਮਾਰੀ ਪੱਖੋਂ ਵੀ ਪਰੇਸ਼ਾਨ ਹੋ, ਸਾਰੀਆਂ ਹੀ ਗੱਠਾਂ ਇਸੇ ਤਰੀਕੇ ਨਾਲ ਲਗਾਉਣੀਆਂ ਹਨ, ਤਾਂ ਵੇਖ ਲੈਣਾ ਫਿਰ ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਰਹਿ ਜਾਵੇਗੀ। ਸੋ ਇਹ ਸੀ ਜੀ ਕਾਲੇ ਧਾਗੇ ਦਾ ਬਹੁਤ ਹੀ ਮੇਨ ਉਪਾਅ। ਜੇਕਰ ਕਰ ਲੈਂਦੇ ਹੋ ਤਾਂ ਜ਼ਿੰਦਗੀ 'ਚ ਬੜੇ ਹੀ ਸੁਖਾਲੇ ਹੋ ਜਾਓਗੇ। ਧੰਨਵਾਦ।